ਓ ਯਾਰ, ਤੇਰੇ ਅੱਗੇ ਕਦੋਂ ਦਾ ਰੋਣ ਦਿਆਂ, ਮੈਨੂੰ ਦੱਸ ਤਾਂ ਸਹੀ ਹੋਇਆ ਕੀ ਆ? ਓ ਯਾਰ ਬੁੱਗਿਆ, ਸਹੁੰ ਲੱਗੇ ਵੱਡੇ ਮਹਾਰਾਜ ਦੀ, ਜੇ ਤੇਰੇ ਤੋਂ ਪੁੱਛੇ ਤੋਂ ਬਗੈਰ ਮੈਂ ਕਿਤੇ ਜਾਵਾਂ, ਸੱਚੀ ਕਹਿਣਾ ਯਾਰ। ਓ ਯਾਰ ਬੁੱਗਿਆ, ਫੇਰ ਕੀ ਹੋ ਗਿਆ ਯਾਰ? ਏਦਾਂ ਥੋੜੇ ਰਿਲੇਸ਼ਨ ਚੱਲਦੇ ਹੁੰਦੇ ਆ, ਤੂੰ ਵੀ ਉਹ ਗੱਲਾਂ ਕਰਦੀ ਹੁੰਨੀ ਆ। ਓ ਯਾਰ, ਏਦਾਂ ਕਿੱਦਾਂ ਨਹੀਂ ਯਾਰ ਤੂੰ ਬੁੱਗੇ ਗੱਲ ਕਰਨੀ, ਫੇਰ ਮੈਂ ਕੀ ਕਰੂੰਗਾ ਯਾਰ? ਉਹ ਗੱਲਾਂ ਤੂੰ ਕਰੀ ਜਾਨੀ ਆ। ਯਾਰ ਮਾੜੀ ਜੀ ਤੂੰ ਤੂੰ ਮੈਂ ਮੈਂ ਹੁੰਦੀ ਨਹੀਂ ਆ, ਤੂੰ ਪਹਿਲਾਂ ਹੀ ਆਪਣੀਆਂ ਸਾਰੀਆਂ ਫੋਟੋਆਂ ਡਿਲੀਟ ਕਰ ਦਿੰਨੀ ਆ। ਯਾਰ ਬੁੱਗੇ, ਮੈਨੂੰ ਨਹੀਂ ਪਤਾ ਯਾਰ, ਮੈਂ ਨਹੀਂ ਏਦਾਂ ਰਹਿ ਸਕਦਾ ਤੇਰੇ ਤੋਂ ਬਿਨਾਂ, ਏਦਾਂ ਨਾ ਕਰ ਯਾਰ।
ਸਾਰ ਕੋ ਖਾਣ ਲਈ ਲਿਆਵਾਂ।
ਓ ਯਾਰ ਯਾਰ ਚੁੱਪ ਕਰ ਜਾ, ਮੇਰਾ ਦਿਮਾਗ ਨਾ ਖਰਾਬ ਕਰ ਬਾਬਾ। ਯਾਰ ਬੁੱਗੇ, ਇੱਕ ਚਾਂਸ ਮੈਨੂੰ ਦੇ ਕੇ ਤੇ ਦੇਖ, ਜੇ ਗਾਂਹ ਤੋਂ ਏਦਾਂ ਦੀ ਗਲਤੀ ਕਰੂੰਗਾ ਭਾਵੇਂ ਮੈਨੂੰ ਫਾਹ ਦੇ ਦਿਓ। ਯਾਰ ਐਵੇਂ ਬੁੱਗੇ ਤੂੰ ਫੋਨ ਕੱਟਣ ਲੱਗੀ ਆਂ ਅੱਗੋਂ ਪਿੱਛੋਂ ਤੇ ਯਾਰ ਤੈਨੂੰ ਕੋਈ ਕੰਮ ਨਹੀਂ ਹੁੰਦਾ। ਮੈਨੂੰ ਪਤਾ ਤੂੰ ਗੁੱਸੇ 'ਚ ਬੋਲਣ ਡਈ ਆ। ਬੁੱਗੇ ਯਾਰ, ਜੇ ਤੂੰ ਏਦਾਂ ਮੇਰੇ ਨਾਲ ਗੱਲ ਕਰਨੀ ਆ, ਮੈਂ ਆਪਣੀ ਬਾਂਹ ਤੇ ਬਲੇਡ ਮਾਰ ਲੈਣੇ ਆ।
ਨਾਲ ਹੀ ਉੱਤੇ ਮੂੰਹ ਮਾਰ ਲੈਣੀ।
ਬਾਬਾ, ਮੈਂ ਮੂੰਹ ਤੇ ਚਪੇੜ ਮਾਰ ਦੇਣੀ ਤੇਰੇ।
ਮੇਰੇ ਚਪੇੜਾਂ ਮਾਰਨ ਵਾਲਾ ਤੂੰ ਹਿੱਤੋਂ ਤੋਂ ਡਰਦਾ ਵਾ।
ਜਾ ਚੱਲ ਜਾ। ਯਾਰ ਬੁੱਗੇ, ਤੂੰ ਆਪ ਦੱਸ ਦੇ ਲਾ, ਹਰ ਵਾਰੀ ਮੈਂ ਆਪਣੀ ਗਲਤੀ ਮੰਨ ਲੈਣਾ ਵਾ।
ਯਾਰ ਉਸਤਾਦ, ਤਰੀਕੇ ਨਾਲ ਗੱਲ ਕਰ ਲਾ, ਰੋਈ ਕਾਹਤੋਂ ਜਾਂਦਾ ਵਾ?
ਚਪੇੜ ਵੱਜ ਜਾਣੀ ਆ। ਓ ਯਾਰ ਬੁੱਗੇ, ਬੋਲਦੀ ਕਾਹਤੋਂ ਨਹੀਂ ਆ? ਹੈਲੋ ਓਏ, ਰਾਤੀ ਵੀ ਯਾਰ ਬੁੱਗੇ ਤੈਨੂੰ ਮੈਂ ਕਿੰਨੇ ਮੈਸੇਜ ਕੀਤੇ, ਤੂੰ ਇੱਕ ਮੈਸੇਜ ਸੀਨ ਨਹੀਂ ਕੀਤਾ ਯਾਰ। ਦੇਖ ਲਾ ਬੁੱਗੇ, ਹੁਣ ਪੂਰੇ ਪੰਜਾਂ ਮਿੰਟਾਂ ਬਾਅਦ ਮੈਂ ਫੋਨ ਕਰ ਦੇਣਾ ਵਾ, ਜਾਂ ਤਾਂ ਆਪ ਫੋਨ ਕਰਦੀ ਮੈਨੂੰ।
ਜਾ ਭਰਾਵਾ, ਸਵੇਰ ਦੀਆਂ ਮਿੰਨਤਾਂ ਹੀ ਪਾਈ ਜਾਂਦੇ ਆ, ਉਹ ਤੈਨੂੰ ਟਿੱਚ ਨਹੀਂ ਸਮਝਦੀ। ਹਾਥੂ ਕੋਸਾ।